ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਸੰਗਤਾਂ ਪਿਛਲੇ ਭਾਗ ਵਿੱਚ ਸਰਵਣ ਕਰ ਚੁੱਕੇ ਹੋ ਕਿ ਸੰਤ ਖਾਲਸਾ ਦਲ ਦੇ ਬਾਨੀ ਹਜ਼ੂਰ ਮਹਾਰਾਜਾ ਨੇ ਇਹ ਜਿਹੜੀ ਕਥਾ ਮੈਂ ਆਪ ਨੂੰ ਸਰਵਣ ਕਰਵਾ ਰਿਹਾ ਹਾਂ, ਇਹ ਸਾਰੀ ਕਥਾ ਸੰਤ ਮਹਾਰਾਜੀਆਂ ਨੇ ਕਈ ਵਾਰੀ ਸੁਣਾਉਣੀ ਕੀਤੀ ਹੈ ਕਿ ਪਿੰਡ ਨੂਰਪੁਰੇ ਵਿੱਚ ਨਾਥਾਂ ਦੇ ਡੇਰੇ ਸੰਤ ਮਹਾਰਾਜ ਜੀ ਜਦ ਰਹਿੰਦੇ ਸਨ, ਇੱਕ ਦਿਨ ਮਹੰਤ ਦਿਲਵਰਨਾਥ ਨੂੰ ਬੇਨਤੀ ਕੀਤੀ ਕਿ ਬਾਬਾ ਜੀ, ਇਸ ਜਗ੍ਹਾ ਤੇ ਤੁਸੀਂ ਕਿੰਨਾ ਕੁ ਚਿਰ ਦਾ ਆਸਣ ਲਾਇਆ ਹੋਇਆ, ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਰਹਿੰਦਿਆਂ? ਉਹਨਾਂ ਨੇ ਫਿਰ ਦੱਸਿਆ ਕਿ ਭਾਈ ਪਹਿਲਾਂ ਅਸੀਂ ਆਪਦੇ ਗੁਰੂ ਦੇ ਸੱਚਖੰਡ ਜਾਣ ਤੋਂ ਬਾਅਦ ਯੂਪੀ ਚੋਂ ਅਸੀਂ ਆ ਕੇ ਪਿੰਡ ਹੇਰਾਂ ਕਿਰਪਾਲ ਦਾਸ ਦੇ ਡੇਰੇ ਦੇ ਬਾਹਰਲੇ ਪਾਸੇ ਅਸੀਂ ਆ ਕੇ ਆਪਦਾ ਆਸਣ ਲਾਇਆ, ਦਰਖਤ ਥੱਲੇ, ਜੰਡ ਦੇ ਥੱਲੇ। ਦੋ ਤਿੰਨ ਮਹੀਨਿਆਂ ਬਾਅਦ ਸਾਨੂੰ ਮਹੰਤ ਭਜਨ ਦਾਸ ਦੇ ਬੰਦੇ ਆ ਕੇ ਕਹਿੰਦੇ ਕਿ ਬਾਬਾ ਜੀ, ਤੁਸੀਂ ਇੱਥੇ ਆਸਣ ਕਿਤੇ ਹੋਰ ਜਾ ਕੇ ਲਾ ਲਓ, ਆ ਅਸੀਂ ਜੰਡ ਪੱਟਣਾ ਹੈ। ਕਹਿੰਦੇ ਅਸੀਂ ਕਿਹਾ ਭਾਈ ਤੁਹਾਨੂੰ ਜੇ ਕਿਸੇ ਦਰਖਤ ਦੀ ਲੋੜ ਹੈ, ਕਿੰਨੇ ਦਰਖਤ ਖੜੇ ਨੇ, ਉਹ ਪੱਟ ਲਓ ਤੁਸੀਂ, ਇੱਥੇ ਮੇਰਾ ਆਸਣ ਲੱਗਿਆ ਹੋਇਆ, ਤੁਸੀਂ ਇਹਨੂੰ ਨਾ ਪੱਟੋ। ਉਹ ਜਦ ਇੰਨੀ ਗੱਲ ਕਹੀ, ਕਹਿੰਦੇ ਉਹ ਜਾ ਕੇ ਮਹੰਤ ਭਜਨ ਦਾਸ ਨੂੰ ਲੈ ਆਏ। ਭਜਨ ਦਾਸ ਆ ਕੇ ਕਾਫੀ ਗਰਮ ਹੋਇਆ, ਕਹਿਣ ਲੱਗਿਆ ਇਹ ਤੇਰੀ ਜਗ੍ਹਾ ਥੋੜੋ ਆ, ਇਹ ਤਾਂ ਡੇਰੇ ਦੀ ਜਗ੍ਹਾ ਹੈ। ਅਸੀਂ ਜਿਹੜਾ ਦਰਖਤ ਪੱਟਣਾ ਚਾਹੁੰਦੇ ਹਾਂ ਉਸੇ ਦਰਖਤ ਥੱਲੇ ਤੂੰ ਬੈਠਾ ਹੈ, ਤੈਨੂੰ ਕਿਹਾ ਵੀ ਤੂੰ ਇੱਥੋਂ ਉੱਠ ਕੇ ਚਲਿਆ ਜਾ। ਜਦੋਂ ਉਹਨੇ ਕਾਫੀ ਗਰਮ ਸੁਭਾਅ ਦੇ ਨਾਲ ਮੈਨੂੰ ਦੋ ਚਾਰ ਵਾਰੀ ਬੋਲਿਆ, ਮੈਂ ਆਪਦਾ ਆਸਣ ਚੱਕਿਆ। ਵੱਡੇ ਰਾਜੋਆਣਾ ਛੋਟੇ ਰਾਜੋਆਣੇ ਦੇ ਵਿਚਾਲੇ ਇੱਕ ਛੋਟਾ ਜਿਹਾ ਡੇਰਾ ਹੈ, ਅਸੀਂ ਆ ਕੇ ਉੱਥੇ ਆਸਣ ਲਾ ਲਿਆ। ਉੱਥੇ ਕਈ ਦਿਨ ਅਸੀਂ ਆਸਣ ਰੱਖਿਆ, ਪਰ ਸਾਡਾ ਮਨ ਨਾ ਲੱਗਿਆ। ਉੱਥੋਂ ਅਸੀਂ ਰਾਜੋਆਣੇ ਦੇ ਟਿੱਬਿਆਂ 'ਚ ਹੌਲੀ ਹੌਲੀ ਫਿਰਦੇ ਫਿਰਦੇ ਇਸ ਰਮਣੀਕ ਜਗ੍ਹਾ ਤੇ ਜਦੋਂ ਪਹੁੰਚੇ, ਸਾਡਾ ਇੱਥੇ ਬੜਾ ਮਨ ਲੱਗਿਆ। ਕਿਉਂ ਦਰਖਤ ਬੜੇ ਪੁਰਾਣੇ, ਬੜੀ ਸੁੰਦਰ ਇਹਨਾਂ ਦੀ ਛਾਂ, ਬਹੁਤ ਸੋਹਣਾ ਸਾਨੂੰ ਇਹ ਜਗ੍ਹਾ ਜਦੋਂ ਲੱਗੀ, ਅਸੀਂ ਇੱਥੇ ਬੇਰੀ ਦੇ ਥੱਲੇ ਆਸਣ ਲਾ ਲਿਆ।
ਹੌਲੀ ਹੌਲੀ ਨਗਰ ਦੇ ਸਾਡੇ ਕੋਲੇ ਕਾਫੀ ਬੰਦੇ ਆਉਣ ਜਾਣ ਲੱਗ ਗਏ, ਕੋਈ ਸਵੇਰੇ, ਕੋਈ ਸ਼ਾਮ ਨੂੰ, ਕੋਈ ਦੁਪਹਿਰੇ, ਕੋਈ ਦੋ ਚਾਰ ਆ ਕੇ ਊਂ ਬੈਠੇ ਇੱਥੇ ਗੱਲਾਂ ਬਾਤਾਂ ਕਰਦੇ ਰਹਿੰਦੇ। ਇਸ ਤਰ੍ਹਾਂ ਦੋ ਢਾਈ ਮਹੀਨੇ ਲੰਘ ਗਏ। ਅਸੀਂ ਫਿਰ ਉਹਨਾਂ ਨੂੰ ਕਿਹਾ ਵੀ ਸਾਡੇ ਕੋਲ ਜਲ ਦਾ ਪ੍ਰਬੰਧ ਨਹੀਂ ਹੈ, ਜੇ ਇੱਥੇ ਜਲ ਦਾ ਪ੍ਰਬੰਧ ਹੋ ਜਾਵੇ ਤਾਂ ਅਸੀਂ ਇੱਥੇ ਕੋਈ ਡੇਰਾ ਬਣਾ ਦਈਏ। ਪਿੰਡ ਦੇ ਲੋਕਾਂ ਨੇ ਕਿਹਾ, ਬਾਬਾ ਜੀ ਅਸੀਂ ਖੂਹੀ ਲਵਾ ਦਿੰਦੇ ਹਾਂ। ਬਾਬਾ ਜੀ ਨੇ ਕਿਹਾ, ਠੀਕ ਆ ਭਾਈ, ਖੂਹੀ ਲਵਾ ਦਿਓ। ਪਿੰਡ ਦੇ ਲੋਕਾਂ ਨੇ ਇਕੱਠੇ ਹੋ ਕੇ ਬਾਬਾ ਜੀ ਨੂੰ ਕਹਿੰਦੇ, ਅਸੀਂ ਦੱਸੋ ਕਿੱਥੇ ਹੁਕਮ ਕਰੋ, ਕਿੱਥੇ ਖੂਹੀ ਲਾਉਣੀ ਹੈ। ਜਦ ਅਸੀਂ ਕਿਹਾ, ਭਾਈ ਆਹ ਦੋਨਾਂ ਬੇਰੀਆਂ ਦੇ ਵਿਚਾਲੇ ਇੱਥੇ ਖੂਹੀ ਲਾ ਲਓ। ਉੱਥੇ ਖੂਹੀ ਪਿੰਡ ਦਿਆਂ ਨੇ ਪੱਟ ਕੇ ਤਿੰਨ ਚਾਰ ਦਿਨਾਂ ਦੇ ਵਿੱਚ ਹੀ ਖੂਹੀ ਬਣਾ ਦਿੱਤੀ ਹੈ। ਤੇ ਇਸ ਖੂਹੀ ਦੇ ਉੱਤੇ ਅਸੀਂ ਫਿਰ ਪਾਣੀ ਖਿੱਚਣ ਲਈ ਸਾਧਨ ਕਰ ਲਿਆ, ਫਿਰ ਇੱਥੇ ਬਾਗ ਲਾਇਆ, ਫਿਰ ਅਸੀਂ ਕੁਝ ਡੰਗਰ ਪਸ਼ੂ ਵੀ ਰੱਖਣ ਲੱਗ ਗਏ। ਕਿਉਂ ਗਜਾ ਅਸੀਂ ਲਿਆਉਂਦੇ ਨਹੀਂ ਤੇ ਨਾ ਅਸੀਂ ਗਜਾ ਕੀਤਾ ਆਪ, ਨਾ ਕੋਈ ਸਾਡਾ ਸੇਵਕ ਕਰਦਾ। ਇਹ ਤੁਸੀਂ ਦੇਖ ਹੀ ਰਹੇ ਹੋ, ਅਸੀਂ ਇੱਥੇ ਹੀ ਪ੍ਰਸ਼ਾਦੇ ਤਿਆਰ ਕਰਦੇ ਹਾਂ, ਇੱਥੇ ਹੀ ਸੰਗਤਾਂ ਨੂੰ ਵਰਤਾਉਂਦੇ ਹਾਂ। ਇਸ ਤਰ੍ਹਾਂ ਇਹ ਜਿਹੜੀ ਭਾਗਾਂ ਵਾਲੀ ਖੂਹੀ ਹੈ ਜਿਹੜੀ, ਇਸ ਖੂਹੀ ਦੇ ਉੱਤੇ ਤੁਸੀਂ ਚੜ੍ਹ ਕੇ ਜਿਹੜਾ ਜਪਜੀ ਸਾਹਿਬ ਦੇ ਪਾਠ ਕਰਦੇ ਹੋ, ਇਹ ਤੁਹਾਡੇ ਜਪਜੀ ਸਾਹਿਬ ਦੇ ਕੀਤੇ ਹੋਏ ਪਾਠ ਦੇ ਨਾਲ ਜਿਹੜੀ ਤੁਹਾਨੂੰ ਆਲਸ ਆਉਂਦੀ ਸੀ, ਉਹ ਸਾਰੀ ਆਲਸ ਤੁਹਾਡੀ ਖਤਮ ਹੋ ਗਈ। ਇਸ ਤਰ੍ਹਾਂ ਬਾਬਾ ਜੀ ਕਹਿੰਦੇ ਸਾਨੂੰ ਐ ਬਚਨ ਕੀਤਾ। ਇਹ ਵਚਨ ਕਰਕੇ ਬਾਬਾ ਜੀ ਫੇਰ ਕਹਿੰਦੇ ਅਸੀਂ ਰੋਜ਼ ਦਾ ਨਿਤਨੇਮ ਅਨੁਸਾਰ ਅੱਧੀ ਰਾਤ ਨੂੰ ਤਕਰੀਬਨ ਬਾਰਾਂ ਵਜੇ, ਸਵਾ ਬਾਰਾਂ ਵਜੇ ਬਾਬਾ ਜੀਆਂ ਦੇ ਕੋਲੇ ਆ ਕੇ ਚਾਹ ਛਕ ਲੈਣੀ। ਚਾਹ ਛਕ ਕੇ ਸਾਨੂੰ ਬਚਨ ਕਰਨਾ ਕਿ ਫਕਰਾ ਚੜ੍ਹ ਜਾ ਖੂਹੀ ਤੇ। ਇਹ ਬਚਨ ਕਰਦੇ, ਜਦੋਂ ਵੀ ਉਹਨਾਂ ਨੇ ਬਚਨ ਕਰਨਾ ਇਹੀ ਕਰਨਾ ਚਾਹ ਪੀਣ ਤੋਂ ਬਾਅਦ। ਜਦੋਂ ਉਹਨਾਂ ਨੇ ਕਹਿਣਾ ਚੜ੍ਹ ਜਾ ਫਕਰਾ ਖੂਹੀ ਤੇ, ਮੈਂ ਉਸੇ ਟਾਈਮ ਖੂਹੀ ਤੇ ਖੜੇ ਹੋ ਜਾਣਾ। ਖੂਹੀ ਤੇ ਖੜ੍ਹ ਕੇ ਅਸੀਂ ਪੱਚੀ ਜਪਜੀ ਸਾਹਿਬ ਦੇ ਪਾਠ ਕਰਨੇ। ਉਸ ਤੋਂ ਬਾਅਦ ਤਕਰੀਬਨ ਢਾਈ ਪੌਣੇ ਤਿੰਨ ਘੰਟੇ, ਕਿਤੇ ਢਾਈ ਘੰਟੇ ਸਾਨੂੰ ਲੱਗ ਜਾਂਦੇ ਸੀ। ਖੂਹੀ ਤੋਂ ਫਿਰ ਉਤਰ ਕੇ ਅਸੀਂ ਆਪਦੇ ਆਸਣ ਤੇ ਜਾ ਕੇ ਪੱਚੀ ਪਾਠ ਅਸੀਂ ਉੱਥੇ ਕਰਨੇ। ਫਿਰ ਸੇਵਕਾਂ ਨੇ ਫਿਰ ਜਲ ਪਾਣੀ ਤਿਆਰ ਕਰਕੇ ਹਾਕ ਮਾਰ ਦੇਣੀ ਕਿ ਬਾਬਾ ਜੀ ਆ ਕੇ ਜਲ ਪਾਣੀ ਛਕ ਲਓ। ਅਸੀਂ ਫਿਰ ਚਾਹ ਛਕ ਕੇ ਕਈ ਵਾਰੀ ਆਸਣ ਤੇ ਵੀ ਬੈਠ ਜਾਣਾ, ਨਹੀਂ ਅਸੀਂ ਬਾਹਰ ਬੀਆਬਾਨ ਬਾਗ ਕਾਹੀ ਦੇ ਵਿੱਚ ਹੋਰ ਦਰਖਤਾਂ ਥੱਲੇ ਦੂਰ ਦੁਰੇਡੇ ਨਿਕਲ ਜਾਣਾ। ਉੱਥੇ ਇਸ ਤਰ੍ਹਾਂ ਅਸੀਂ ਜਿਹੜੇ ਇਕਵੰਜਾ ਪਾਠ ਜਪਜੀ ਸਾਹਿਬ ਦੇ ਫੇਰ ਕਰਨੇ।
ਇਸ ਤਰ੍ਹਾਂ ਸਾਡਾ ਸਮਾਂ ਲੰਘਦਾ ਗਿਆ। ਤਕਰੀਬਨ ਚਾਲੀ ਦਿਨ ਅਸੀਂ ਉੱਥੇ ਜਪ ਤਪ ਕੀਤਾ, ਬਾਬਾ ਜੀਆਂ ਤੋਂ ਖੁਸ਼ੀਆਂ ਪ੍ਰਾਪਤ ਕੀਤੀਆਂ। ਇਸ ਤਰ੍ਹਾਂ ਸਾਡਾ ਸਮਾਂ ਲੰਘਦਾ ਗਿਆ। ਕਈ ਵਾਰੀ ਉਹਨਾਂ ਨੇ ਬਹੁਤ ਬਚਨ ਵੀ ਸੁਣਾਉਣੇ ਜਦੋਂ ਉਹਨਾਂ ਦੇ ਕੋਲੇ ਆ ਜਾਣਾ। ਇੱਕ ਵਾਰੀ ਸੰਤ ਮਹਾਰਾਜ ਜੀਆਂ ਦੇ ਚਰਨਾਂ ਦੇ ਵਿੱਚ ਦਾਸ ਫਤਿਹਗੜ੍ਹ ਸਾਹਿਬ ਪਹੁੰਚਿਆ। ਉਦਣੇ ਐਤਵਾਰ ਦਾ ਦਿਨ ਸੀਗਾ। ਐਤਵਾਰ ਦੇ ਦਿਨ ਨੂੰ ਜਦੋਂ ਮੈਂ ਨਮਸਕਾਰ ਕਰਨ ਲੱਗਿਆ, ਕਹਿੰਦੇ ਸੰਤ ਜੀ ਅੱਜ ਜਾਣਾ ਨਹੀਂ ਤੁਸੀਂ, ਅੱਜ ਇੱਥੇ ਹੀ ਰਹੋ। ਸਤ ਵਚਨ ਜੀ। ਚਲ ਮੈਂ ਉੱਥੇ ਹੀ ਰਿਹਾ। ਸ਼ਾਮ ਨੂੰ ਸੱਤ ਕੁ ਵਜੇ ਮੇਰੇ ਕੋਲੇ ਫੋਰਮੈਨ ਆਇਆ, ਕਹਿੰਦਾ ਮਹਾਰਾਜ ਜੀ ਤਿਆਰ ਨੇ, ਵੀ ਤੁਸੀਂ ਤਿਆਰ ਰਹੋ, ਤੁਸੀਂ ਉਹਨਾਂ ਦੇ ਨਾਲ ਜਾਣਾ ਹੈ। ਗੱਡੀ ਜਦੋਂ ਆ ਗਈ, ਇੱਧਰੋਂ ਬਾਹਰੋਂ ਆਉਣੀ ਆ ਗੱਡੀ ਕਿਸੇ ਦੀ, ਆਪਦੀ ਉਹ ਗੱਡੀ ਦੇ ਵਿੱਚ ਉਹਨਾਂ ਨੇ ਲੈ ਕੇ ਜਾਣਾ, ਤੁਸੀਂ ਜਦ ਹੀ ਇੱਥੇ ਗੱਡੀ ਕੋਲੇ ਆ ਜਿਓ। ਚਲੋ ਸੱਤ ਵਜਨ ਕਹਿ ਕੇ ਜਦੋਂ ਮਹਾਰਾਜ ਜੀਆਂ ਦੇ ਲਿਜਾਣ ਵਾਸਤੇ ਗੱਡੀ ਆਈ, ਮੈਂ ਜਦੀ ਉਸ ਗੱਡੀ ਦੇ ਕੋਲੇ ਹਾਲ ਦੇ ਵਿੱਚੋਂ ਉੱਠ ਕੇ ਆ ਗਿਆ। ਆ ਕੇ ਮੈਂ ਗੱਡੀ ਦੇ ਕੋਲੇ ਖੜ੍ਹ ਗਿਆ। ਸੰਤ ਮਹਾਰਾਜ ਜੀ ਆ ਗਏ ਅੰਦਰੋਂ, ਕਹਿੰਦੇ ਭਾਈ ਆ ਗਿਆ? ਮੈਂ ਕਿਹਾ ਹਾਂਜੀ। ਚਲੋ ਗੜਬਾ ਫੋਰਮੈਨ ਨੇ ਮੈਨੂੰ ਫੜਾ ਦਿੱਤਾ। ਆਪ ਮਹਾਰਾਜ ਜੀ ਜਦੋਂ ਗੱਡੀ ਵਿੱਚ ਬੈਠ ਗਏ, ਦਾਸ ਵੀ ਮਗਰਲੀ ਸੀਟ ਤੇ ਬੈਠ ਗਿਆ। ਇਕੱਲਾ ਹੀ ਡਰਾਈਵਰ ਸੀ ਜਿਹੜਾ ਗੱਡੀ ਨੂੰ ਲੈ ਕੇ ਆਇਆ ਸੀ। ਬਸੀ ਦੇ ਕੋਲੇ ਜਦੋਂ ਲੰਘ ਕੇ ਗਾਹਾਂ ਇਹ ਪਿੰਡ ਸੱਜੇ ਪਾਸੇ ਨੂੰ ਸੜਕ ਮੁੜਦੀ ਹੈ, ਉਹ ਸੜਕ ਦੇ ਉੱਤੇ ਪਹਿਲਾ ਹੀ ਪਿੰਡ ਸੀ। ਮੇਰੇ ਹੁਣ ਨਾਂ ਉਹਦਾ ਯਾਦ ਨਹੀਂ ਹੈਗਾ ਪਿੰਡ ਦਾ, ਕਿਉਂਕਿ ਉੱਥੇ ਮੈਂ ਪਿੰਡ ਦਾ ਨਾਂ ਪੁੱਛਿਆ ਵੀ ਨਹੀਂ ਸੀ। ਉੱਥੇ ਫਿਰ ਸੰਤ ਮਹਾਰਾਜ ਜੀਆਂ ਨੇ ਜਦੋਂ ਉਤਰ ਕੇ ਗਏ ਤਾਂ ਚੁਬਾਰੇ ਦੇ ਵਿੱਚ ਉਹਨਾਂ ਦਾ ਆਸਣ ਲਾਇਆ ਹੋਇਆ ਸੀ, ਕਿਉਂਕਿ ਉਸ ਪਰਿਵਾਰ ਨੇ ਬਾਹਰ ਵਿਦੇਸ਼ਾਂ ਨੂੰ ਜਾਣਾ ਸੀ ਸਾਰਿਆਂ ਨੇ, ਤਾਂ ਕਰਕੇ ਮਹਾਰਾਜਿਆਂ ਦੇ ਚਰਨ ਪਵਾਏ ਅਤੇ ਜਲ ਪਾਣੀ ਮਹਾਰਾਜਿਆਂ ਨੂੰ ਉੱਤੇ ਛਕਾਉਣਾ ਕੀਤਾ ਉਹਨਾਂ ਨੇ। ਜਦੋਂ ਜਲ ਪਾਣੀ ਉੱਤੇ ਛਕ ਕੇ ਮਹਾਰਾਜਿਆਂ ਨੇ, ਉਦੋਂ ਫੇਰ ਇਹੀ ਕਥਾ ਵਿੱਚੋਂ ਸੰਤ ਮਹਾਰਾਜ ਜੀ ਨੇ ਸੁਣਾਉਣੀ ਕੀਤੀ ਕਿ ਨੂਰਪੁਰੇ ਦੇ ਜਿਹੜੇ ਭਾਈ ਬਚਨ ਤੁਹਾਨੂੰ ਸੁਣਾਉਣੇ ਹੁੰਦੇ ਆ, ਉਹ ਜਿਹੜਾ ਮਹੰਤ ਸੀ ਦਿਲਵਰਨਾਥ, ਉਹ ਬਹੁਤ ਹੀ ਜਪੀ ਤਪੀ ਤੇ ਬਹੁਤ ਹੀ ਗੁਰਮੁਖ ਪਿਆਰਾ ਸੀ, ਬੜਾ ਪਿਆਰ ਕਰਦਾ ਸੀ ਮੈਨੂੰ, ਐ ਬੱਚਿਆਂ ਵਾਂਗ ਮੈਨੂੰ ਰੱਖਦੇ। ਇਸ ਤਰ੍ਹਾਂ ਸਾਡਾ ਇੰਨਾ ਪਿਆਰ ਉਹਨਾਂ ਦੇ ਨਾਲ ਬਣ ਗਿਆ, ਮੇਰਾ ਉੱਥੋਂ ਜਾਣ ਨੂੰ ਕਿਸੇ ਪਾਸੇ ਜੀਅ ਨਹੀਂ ਸੀ ਕਰਦਾ। ਪਰ ਕਈ ਵਾਰੀ ਮਨ ਦੇ ਵਿੱਚ ਇਹ ਸੀ ਕਿ ਜਿਹੜੀਆਂ ਚੀਜ਼ਾਂ ਵਸਤੂਆਂ ਮੈਂ ਆਪਦੇ ਹਿਰਦੇ ਵਿੱਚ ਰੱਖੀਆਂ ਹੋਈਆਂ ਨੇ, ਉਹਨਾਂ ਨੂੰ ਇਕੱਤਰ ਕਰਨ ਲਈ ਮੈਂ ਇੱਧਰ ਉੱਧਰ ਜਾਣ ਨੂੰ ਵੀ ਮਨ ਕਰਦਾ ਰਹਿੰਦਾ ਸੀ। ਪਰ ਫਿਰ ਵੀ ਮੈਂ ਉੱਥੇ ਪੰਤਾਲੀ ਛਿਆਲੀ ਦਿਨ ਰਿਹਾ। ਇਹਨਾਂ ਦਿਨਾਂ ਦੇ ਵਿੱਚ ਮੈਂ ਇੱਕ ਸੌ ਇੱਕ ਜਪੁਜੀ ਸਾਹਿਬ ਦਾ ਪਾਠ ਕਰਨਾ, ਰੋਜ਼ ਹੀ ਖੂਹੀ ਦੇ ਉੱਤੇ ਚਾਹ ਪੀ ਕੇ ਰਾਤ ਨੂੰ ਬਾਰਾਂ ਵਜੇ ਜਦੋਂ ਮੈਂ ਜਪਜੀ ਸਾਹਿਬ ਦਾ ਪਾਠ ਪੱਚੀ ਕਰਕੇ ਫੇਰ ਆਸਣ ਤੇ ਜਾਣਾ। ਭਾਵ ਕਿ ਮੇਰੀ ਜਿਹੜੀ ਆਲਸ ਆਉਂਦੀ ਸੀ ਮੈਨੂੰ, ਉਹ ਸਾਰੀ ਦੂਰ ਹੋ ਗਈ। ਉਹ ਆਲਸ ਮੈਨੂੰ ਹੁਣ ਤੱਕ ਕਦੇ ਵੀ ਜ਼ਿੰਦਗੀ ਦੇ ਵਿੱਚ ਆਈ ਨਹੀਂ ਮੁੜ ਕੇ, ਐਸੀ ਸੰਤਾਂ ਨੇ ਕਿਰਪਾ ਕਰ ਦਿੱਤੀ ਹੈ। ਇਸ ਤਰ੍ਹਾਂ ਉਸ ਡੇਰੇ ਦੇ ਵਿੱਚ ਬਹੁਤ ਸੰਤਾਂ ਦੇ ਕੋਲੇ ਮੈਂ ਆਨੰਦ ਲੁੱਟਣਾ ਕੀਤਾ ਹੈ। ਉੱਥੋਂ ਬਹੁਤ ਕੁਝ ਸੰਤ ਮਹਾਰਾਜਿਆਂ ਨੇ ਕਿਰਪਾ ਮੇਰੇ ਤੇ ਕੀਤੀ ਹੈ। ਬਾਬਾ ਜੀਆਂ ਨੇ ਬਹੁਤ ਮੇਰੇ ਨਾਲ ਪਿਆਰ ਦੇ ਨਾਲ ਵਚਨ ਕਰਨੇ, ਫਕਰਾ ਇਹ ਜਿਹੜੀ ਉਮਰ ਆ ਨਾ ਤੇਰੀ, ਇਸ ਉਮਰ ਦੇ ਵਿੱਚ ਜਿਹੜਾ ਜਪ ਤਪ ਕਰਨਾ ਹੁੰਦਾ ਨਾ, ਉਹ ਜ਼ਿੰਦਗੀ ਦੇ ਵਿੱਚ ਬਹੁਤ ਕੰਮ ਆਉਂਦਾ ਹੈ। ਜ਼ਿੰਦਗੀ ਦੇ ਵਿੱਚ ਜਦੋਂ ਵੀ ਜਪ ਤਪ ਕਰਨਾ ਹੋਵੇ, ਇਹ ਉਮਰ ਆਹੀ ਹੈ, ਇਹਦੇ ਵਿੱਚ ਜ਼ਿੰਦਗੀ ਦਾ ਜਿਹੜਾ ਸਫ਼ਰ ਹੈ ਨਾ ਅੱਗੇ, ਉਹ ਸਾਰਾ ਸਫ਼ਰ ਜਿਹੜਾ ਉਹ ਸੌਖਾ ਲੰਘ ਜਾਂਦਾ ਹੈ। ਨਾਲੇ ਹਿਰਦੇ ਦੇ ਵਿੱਚ ਪਰਮੇਸ਼ਰ ਦਾ ਵਾਸਾ ਹੋ ਜਾਂਦਾ ਹੈ ਅਤੇ ਜਿਸ ਵੱਲ ਨੂੰ ਤੁਰਿਆ ਜਾਂਦਾ ਹੈ ਬੰਦਾ, ਫਿਰ ਉਸੇ ਰਸਤੇ ਤੇ ਬੇਵਿਰਤ ਹੋ ਕੇ ਚੱਲਿਆ ਜਾਂਦਾ ਹੈ। ਇਸ ਤਰ੍ਹਾਂ ਪੰਤਾਲੀ ਛਿਆਲੀ ਦਿਨ ਤੋਂ ਬਾਅਦ ਫਿਰ ਮੇਰਾ ਮਨ ਕੀਤਾ ਉੱਥੇ ਉਦੋਂ ਤਕਰੀਬਨ ਪੰਜ ਤਰੀਕ ਪਹਿਲਾ ਮਹੀਨਾ ਉੱਨੀ ਸੌ ਪਚਵੰਜਾ ਤੱਕ ਮੈਂ ਬਾਬਾ ਜੀ ਦੇ ਕੋਲੇ ਪਿੰਡ ਨੂਰਪੁਰੇ ਰਿਹਾ। ਉਸ ਤੋਂ ਅੱਗੇ ਫਿਰ ਜਦੋਂ ਮੈਂ ਬਾਬਾ ਜੀਆਂ ਤੋਂ ਆਗਿਆ ਲੈ ਕੇ ਅੱਗੇ ਜਾਣਾ ਕੀਤਾ, ਤਾਂ ਜਦੋਂ ਉੱਥੋਂ ਤੁਰਿਆ ਮੈਂ ਹੌਲੀ ਹੌਲੀ ਟਿੱਬਿਆਂ ਦੇ ਉੱਤੋਂ ਦੀ ਮੈਂ ਵੱਡੇ ਰਾਜੋਆਣੇ ਦੇ ਕੋਲ ਦੀ, ਹੇਰਾਂ ਦੇ ਕੋਲ ਦੀ ਮੈਂ ਅੱਗੇ ਸੂਜਾਪੁਰ, ਪਿੰਡ ਹਾਂਸ, ਚਚਰਾੜੀ ਚਚਰਾੜੀ ਲੰਘ ਕੇ ਮੈਂ ਨਹਿਰ ਤੇ ਚਲਿਆ ਗਿਆ। ਨਹਿਰ ਤੇ ਜਾ ਕੇ ਕੁਝ ਵਿਸਰਾਮ ਕੀਤਾ। ਉੱਥੇ ਨਲਕਾ ਲੱਗਿਆ ਹੋਇਆ ਸੀ, ਉੱਥੇ ਜਲ ਪਾਣੀ ਵੀ ਛਕਿਆ। ਜਲ ਪਾਣੀ ਛਕ ਕੇ ਮੈਂ ਇੱਕ ਬੜਾ ਵੱਡਾ ਤੂਤ ਦਾ ਦਰਖਤ ਸੀ, ਬੜੀ ਉਹਦੀ ਛਾਂ ਵੀ ਵਧੀਆ ਸੀ ਤੇ ਬਹੁਤ ਫੈਲ ਰਿਹਾ ਹੋਇਆ ਸੀ, ਆਲੇ ਦੁਆਲੇ ਟਾਹਣੀਆਂ ਵੀ ਧਰਤੀ ਨਾਲ ਲੱਗਦੀਆਂ ਸੀ। ਉਸ ਦੇ ਥੱਲੇ ਜਾ ਕੇ ਬੈਠ ਗਿਆ। ਤਕਰੀਬਨ ਮੈਂ ਢਾਈ ਤਿੰਨ ਘੰਟੇ ਉੱਥੇ ਆਰਾਮ ਵੀ ਕੀਤਾ ਅਤੇ ਆਪਦੇ ਜੋ ਨਿੱਤ ਦਾ ਮੇਰਾ ਕਰਮ ਸੀ ਉਹ ਵੀ ਕੀਤਾ। ਉੱਥੇ ਜਦੋਂ ਸ਼ਾਮ ਨੂੰ ਮੈਂ ਤੁਰਨ ਲੱਗਿਆ, ਤਕਰੀਬਨ ਉਦੋਂ ਡੇਢ ਘੰਟਾ ਦਿਨ ਦਾ ਰਹਿੰਦਾ ਸੀ। ਉੱਥੋਂ ਫਿਰ ਮੈਂ ਹੌਲੀ ਹੌਲੀ ਨਹਿਰੇ ਨਹਿਰ ਜਾ ਕੇ ਜਦੋਂ ਜਗਰਾਵਾਂ ਵਾਲੀ ਸੜਕ ਆ ਗਈ, ਮੈਂ ਉਹ ਸੜਕ ਤੇ ਚੜ੍ਹ ਕੇ ਜਗਰਾਵਾਂ ਵੱਲ ਨੂੰ ਚਲਿਆ ਗਿਆ। ਹੌਲੀ ਹੌਲੀ ਜਾਂਦਾ ਜਾਂਦਾ ਸਟੇਸ਼ਨ ਤੇ ਚਲਿਆ ਗਿਆ। ਸਟੇਸ਼ਨ ਤੇ ਜਾ ਕੇ ਉੱਥੋਂ ਮੈਂ ਹੌਲੀ ਹੌਲੀ ਕਲੇਰਾਂ ਵੱਲ ਨੂੰ ਰੇਲਵੇ ਲਾਈਨ ਤੇ ਤੁਰਿਆ ਜਾਂਦਾ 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 ਹੌਲੀ ਹੌਲੀ, ਕਿਉਂਕਿ ਹਨੇਰਾ ਹੋ ਗਿਆ ਸੀ, ਹਨੇਰੇ ਵਿੱਚ ਕੁਛ ਨਹੀਂ ਸੀ ਨਜ਼ਰ ਆਉਂਦਾ। ਹੌਲੀ ਹੌਲੀ ਜਾਂਦਾ ਜਾਂਦਾ ਮੈਂ ਕਲੇਰਾਂ ਦਾ ਜਿਹੜਾ ਛੋਟਾ ਜਿਹਾ ਸਟੇਸ਼ਨ ਸੀ, ਮੈਂ ਉੱਥੇ ਪਹੁੰਚ ਗਿਆ। ਉੱਥੇ ਜਾ ਕੇ ਜਦੋਂ ਮੈਂ ਦੇਖਿਆ ਵੀ ਇੱਥੇ ਕੋਈ ਬੰਦਾ ਤਾਂ ਹੈ ਨਹੀਂ, ਕੋਈ ਦੀਂਹਦਾ ਹੀ ਨਹੀਂ ਹੈ ਕੋਈ। ਚਲ ਉੱਥੇ ਮੈਂ ਫਿਰ ਇੱਕ ਬੈਂਚ ਜਿਹਾ ਪਿਆ ਸੀ, ਉਹਦੇ ਉੱਤੇ ਟੇਕ ਗਿਆ। ਤਕਰੀਬਨ ਮੈਂ ਢਾਈ ਵਜੇ ਤੱਕ ਉਸ ਬੈਂਚ ਦੇ ਉੱਤੇ ਪਿਆ ਰਿਹਾ। ਠੰਡ ਵੀ ਕਾਫੀ ਸੀ। ਮੇਰੇ ਕੋਲ ਇੱਕ ਖੇਸ ਸੀ, ਉਹ ਮੇਰੇ ਉੱਤੇ ਲਿਆ ਹੋਇਆ ਸੀ। ਉੱਥੇ ਜਦੋਂ ਮਾਲ ਗੱਡੀ ਆਈ ਤਾਂ ਉਹ ਮਾਲ ਗੱਡੀ ਦੇ ਖੜਕੇ ਨਾਲ ਮੈਂ ਉੱਠ ਕੇ ਬੈਠ ਗਿਆ। ਬੈਠ ਕੇ ਗੱਡੀ ਲੰਘਣ ਤੋਂ ਬਾਅਦ ਫੇਰ ਮੈਂ ਉੱਥੇ ਜਿਹੜਾ ਨਲਕਾ ਲੱਗਿਆ ਹੋਇਆ ਸੀ, ਹੌਲੀ ਹੌਲੀ ਉਸ ਨਲਕੇ ਦੇ ਉੱਤੇ ਇਸ਼ਨਾਨ ਕੀਤਾ। ਇਸ਼ਨਾਨ ਕਰਕੇ ਫੇਰ ਉੱਤੇ ਨਿਤਨੇਮ ਆਪਦਾ ਸ਼ੁਰੂ ਕੀਤਾ। ਮੈਂ ਉੱਥੇ ਗਿਆਰਾਂ ਪਾਠ ਸੁਖਮਨੀ ਸਾਹਿਬ ਦੇ ਕੀਤੇ। ਗਿਆਰਾਂ ਪਾਠ ਕਰਨ ਤੋਂ ਬਾਅਦ ਜਦੋਂ ਦਿਨ ਚੜ੍ਹ ਗਿਆ, ਚਾਨਣ ਹੋ ਗਿਆ। ਚਾਨਣ ਹੋਣ ਤੋਂ ਬਾਅਦ ਮੈਂ ਫੇਰ ਨਿਗਾਹ ਮਾਰੀ ਤਾਂ ਮੈਨੂੰ ਨਜ਼ਰ ਕਲੇਰਾਂ ਦਾ ਜਿਹੜਾ ਅਸਥਾਨ ਸੀ, ਉਹ ਸਥਾਨ ਨਜ਼ਰ ਆਇਆ। ਮੈਂ ਉਸ ਸਥਾਨ ਤੇ ਨੂੰ ਉੱਥੋਂ ਉੱਠ ਕੇ ਚਲਿਆ ਗਿਆ। ਜਦੋਂ ਅੱਗੇ ਜਾ ਕੇ ਮੈਂ ਕੀ ਦੇਖਿਆ, ਆਸਾ ਦੀ ਵਾਰ ਦਾ ਕੀਰਤਨ ਹੋ ਰਿਹਾ ਹੈ। ਥੋੜ੍ਹੇ ਜਿਹੇ ਸੰਗਤ ਦੇ ਬੰਦੇ ਬੈਠੇ ਨੇ, ਬਾਕੀ ਬਾਬਾ ਜੀਆਂ ਦੇ ਸੇਵਕ ਬੈਠੇ ਕੀਰਤਨ ਕਰ ਰਹੇ ਨੇ, ਬਾਬਾ ਜੀ ਉੱਥੇ ਨਹੀਂ ਹੈਗੇ। ਤੇ ਉੱਥੇ ਮੈਂ ਵੀ ਨਮਸਕਾਰ ਕਰਕੇ ਆ ਕੇ ਪਿੱਛੇ ਹਟ ਕੇ ਬੈਠ ਗਿਆ। ਉੱਥੇ ਬੈਠਾ ਰਿਹਾ, ਆਪਦੀ ਚੌਂਕੜੀ ਮਾਰੀ ਹੋਈ ਹੈ, ਅੱਖਾਂ ਮੇਰੀਆਂ ਮੀਚੀਆਂ ਹੋਈਆਂ ਨੇ। ਜਦੋਂ ਮੈਂ ਆਸਾ ਦੀ ਵਾਰ ਦੇ ਭੋਗ ਤੋਂ ਬਾਅਦ ਅੱਖਾਂ ਖੋਲ੍ਹੀਆਂ, ਸਾਹਮਣੇ ਦੇਖਿਆ ਤਾਂ ਕਾਫੀ ਸੰਗਤ ਆਈ ਹੋਈ ਸੀ। ਬਾਬਾ ਜੀ ਵੀ ਆ ਕੇ ਉਦੋਂ ਆਸਾ ਦੀ ਵਾਰ ਦੇ ਕੀਰਤਨ ਦੇ ਵਿੱਚ ਪਹੁੰਚੇ ਹੋਏ ਸੀ। ਫਿਰ ਅਰਦਾਸ ਹੋਈ, ਹੁਕਮਨਾਮਾ, ਹੁਕਮਨਾਮੇ ਤੋਂ ਬਾਅਦ ਬਾਬਾ ਜੀ ਨੇ ਥੋੜ੍ਹੇ ਜਿਹੇ ਬਚਨ ਕਰੇ। ਉਸ ਤੋਂ ਬਾਅਦ ਦੇਗਾਂ ਵਰਤਾਈਆਂ ਅਤੇ ਜੋ ਫਲ ਫਰੂਟ ਸੰਗਤਾਂ ਕੰਨੀਓਂ ਆਇਆ ਹੋਇਆ ਸੀ ਉਹ ਵੀ ਵਰਤਾਇਆ। ਵਰਤਾਉਣ ਤੋਂ ਬਾਅਦ ਬਾਬਾ ਜੀ ਉੱਠ ਕੇ ਆਪਦੇ ਆਸਣ ਤੇ ਚਲੇ ਗਏ। ਦਾਸ ਵੀ ਉੱਥੋਂ ਉੱਠ ਕੇ ਥੋੜ੍ਹਾ ਜਿਹਾ ਦੂਰ ਹੋ ਕੇ ਦਰਖਤ ਥੱਲੇ ਜਾ ਕੇ ਬੈਠ ਗਿਆ। ਫਿਰ ਜਦੋਂ ਪ੍ਰਸ਼ਾਦਾ ਵਰਤਣ ਲੱਗਿਆ, ਮੈਂ ਉੱਥੋਂ ਉੱਠ ਕੇ ਫਿਰ ਪ੍ਰਸ਼ਾਦਾ ਛਕ ਕੇ ਫਿਰ ਉਸੇ ਸਟੇਸ਼ਨ ਵੱਲ ਨੂੰ ਜਦੋਂ ਤੁਰਿਆ, ਇੱਕ ਬਹੁਤ ਜਗ੍ਹਾ ਰਮਣੀਕ ਜੀ, ਬਹੁਤ ਟਾਹਲੀਆਂ ਖੜੀਆਂ ਸੀ ਉੱਥੇ, ਉਹ ਝਾੜ ਚੱਪੜ ਵੀ ਖੜਾ ਸੀ, ਕਾਹੀ ਵੀ ਖੜੀ ਸੀ ਉੱਥੇ, ਐਨ ਬਿਲਕੁਲ ਸਟੇਸ਼ਨ ਦੇ ਲਵੇ ਚਲਿਆ ਗਿਆ। ਉੱਥੇ ਜਾ ਕੇ ਫੇਰ ਮੈਂ ਆਪਦੀ ਸਮਾਧੀ ਲਾ ਕੇ ਫੇਰ ਪਰਮੇਸ਼ਰ ਨੂੰ ਯਾਦ ਕਰਦਾ ਸੀ। ਜਿਹੜੇ ਰਹਿੰਦੇ ਸੀ ਪਾਠ ਮੇਰੇ ਸੁਖਮਨੀ ਸਾਹਿਬ ਦੇ ਤਿੰਨ, ਫਿਰ ਮੈਂ ਉਹ ਪਾਠ ਤਿੰਨ ਕੀਤੇ। ਉਸ ਤੋਂ ਬਾਅਦ ਸ਼ਾਮ ਨੂੰ ਫੇਰ ਮੈਂ ਸਥਾਨ ਦੇ ਉੱਤੇ ਫੇਰ ਆਇਆ। ਸਥਾਨ ਤੇ ਆ ਕੇ ਰਹਿਰਾਸ ਦਾ ਪਾਠ ਹੋਇਆ, ਆਰਤੀ ਦਾ ਕੀਰਤਨ ਹੋਇਆ, ਸਮਾਪਤੀ ਹੋਈ। ਸਮਾਪਤੀ ਤੋਂ ਬਾਅਦ ਫੇਰ ਲੰਗਰ ਵਰਤਿਆ। ਮੈਂ ਇੱਕ ਪ੍ਰਸ਼ਾਦਾ ਇੱਕ ਛਕ ਕੇ ਫੇਰ ਮੈਂ ਉੱਥੇ ਹੀ ਫੇਰ ਚਲਿਆ ਗਿਆ। ਉੱਥੇ ਜਾ ਕੇ ਮੈਂ ਫਿਰ ਆਪਦਾ ਨਿਤਨੇਮ ਜੋ ਸੀ ਸੁਖਮਨੀ ਸਾਹਿਬ ਦਾ ਪਾਠ ਕਰਨਾ, ਪਰਮੇਸ਼ਰ ਨੂੰ ਧਿਆਉਣਾ, ਆਪਦਾ ਆਨੰਦ ਲੁੱਟਦਾ ਰਿਹਾ। ਇਸ ਤਰ੍ਹਾਂ ਮੇਰਾ ਸਮਾਂ ਉੱਥੇ ਲੰਘਦਾ ਗਿਆ। ਉੱਥੇ ਸਮਾਂ ਲੰਘਦਾ ਗਿਆ। ਸਮਾਂ ਲੰਘਣ ਤੋਂ ਬਾਅਦ ਇਹ ਜਦੋਂ ਰਾਤ ਸਾਰੀ ਲੰਘੀ, ਸਵੇਰੇ ਫੇਰ ਉੱਠ ਕੇ ਮੈਂ ਤਕਰੀਬਨ ਢਾਈ ਪੌਣੇ ਤਿੰਨ ਵਜੇ ਨੂੰ ਫਿਰ ਬਾਬਾ ਜੀ ਦੇ ਸਥਾਨ ਤੇ ਚਲਿਆ ਗਿਆ। ਜਾ ਕੇ ਮੈਂ ਝਾੜੂ ਲੈ ਲਿਆ। ਝਾੜੂ ਲੈ ਕੇ ਉੱਤੇ ਫਿਰ ਮੈਂ ਜਿੰਨਾ ਕੁ ਮੇਰੇ ਤੋਂ ਝਾੜੂ ਲੱਗਿਆ, ਮੈਂ ਝਾੜੂ ਲਾ ਕੇ ਫਿਰ ਹੱਥ ਪੈਰ ਤਕੜੇ ਕਰਕੇ ਨਮਸਕਾਰ ਕਰਕੇ ਆ ਕੇ ਫਿਰ ਦੂਰ ਸਾਰੇ ਆ ਕੇ ਆਸਾ ਦੀ ਵਾਰ ਦਾ ਫਿਰ ਕੀਰਤਨ ਸਰਵਣ ਕਰਦਾ ਰਿਹਾ। ਆਓ ਅੱਜ ਦਾ ਇਹ ਜਿਹੜਾ ਪ੍ਰਸੰਗ ਹੈ ਇਹ ਤੁਸੀਂ ਸਰਵਣ ਕੀਤਾ ਹੈ। ਬਾਕੀ ਜਿਹੜਾ ਭਾਗ ਅਗਲਾ ਹੋਵੇਗਾ ਉਹ ਕੱਲ੍ਹ ਨੂੰ ਆਪਨੇ ਸਰਵਣ ਕਰ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।